ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਬਣ ਚੈੱਕ ਪਾਸ ਆ ਤੇ ਦੋ ਹੀਫਰ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਹੈ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 9501926872 ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦਿਆਂ, ਗੱਭਣ ਹੈਗੀ?
ਇਹ ਗੱਭਣ ਆ ਬਈ 7 ਤੋਂ 7.5 ਮਹੀਨਿਆਂ ਦੀ।
ਠੀਕ ਆ।
ਹਾਂ, ਜਿਵੇਂ ਆਪਾਂ ਨੂੰ ਸੀਮਨ ਡਿਟੇਲ ਦਿੱਤੀ ਹੈਗੀ, ਉਵੇਂ ਆਪਾਂ ਦੱਸ ਦਿੰਨੇ ਆ। ਡੈਨਮਾਰਕ ਵਾਲੀ ਖੁਦ ਆ ਬਈ।
ਓਕੇ।
ਤੇ ABS ਦਾ ਸੀਮਨ ਲੱਗਿਆ ਵਗਾ।
ਠੀਕ ਆ।
ਆਪਾਂ ਬਾਹਲਾ ਪੁੱਛਿਆ ਨਹੀਂਗਾ, ਆਪਾਂ ਕਿ ਮੈਨੂੰ ਦੱਸਿਆ ਉਵੇਂ ਦੱਸਤਾ।
ਲੇਵਾ ਬੜਾ ਚੰਗਾ, ਬਰੀਕੀ ਦੇਖੀ ਲੈ, ਹਜੇ ਟਾਈਮ ਬਹੁਤ ਪਿਆ, ਲੇਵਾ ਦੇਖ, ਅਡਰ ਬਣਾਉਣਾ ਸਟਾਰਟ ਕਰ ਲਿਆ ਦੇਖੀ।
ਬਾਕੀ ਬਹੁਤ ਨਜਾਇਜ਼ ਚੰਗੀ ਫੀਟਿੰਗ ਅਡਰ ਦੀ ਬਈ ਵੱਛੀ ਦੀ। ਦੇਖ ਆਰਡਰ ਬਣਾਉਣਾ, ਦੇਖ ਬਈ ਢਿੱਲਾ ਢੁੱਲਾ ਜਮਾ ਫਿੱਟ ਅਡਰ ਰੱਖਣਾ ਵੱਛੀ ਨੇ।
ਮੈਂ ਕਹਿੰਦਾ ਕਿਆ ਬਾਤ।
ਫਾਰਮ ਚੋਂ ਲਈ ਹੈਗੀ, ਫਾਰਮ ਦੀ ਵੀਡੀਓ ਹੈਗੀ ਆ ਵੀ ਆਪਣੇ ਕੋਲ ਕਿੱਥੋਂ ਲਈ ਹੈਗੀ।
ਓਕੇ, ਥਣ ਦੇਖੀ ਬਾਈ, ਮੁੱਠੀ ਵਾਲਾ ਗੱਡੂ ਹਨਾ ਪੂਰਾ।
ਥਣ ਥੁਣ ਬਹੁਤ ਨਜਾਇਜ਼ ਚੰਗਾ ਅਡਰ ਦੇਖ ਲੈ ਡਾਕਟਰ, ਕਿੰਨਾ ਫੀਟਿੰਗ ਵਾਲਾ ਹੈਗਾ, ਐ ਨੀ ਕੋਈ ਟੁੱਟ ਮਾਇਆ ਬਣਾਉਣਾ ਹੈਗਾ। ਤੇ ਬਾਕੀ ਦੇਖ ਲੈ ਚੜਾਈ ਦੇਖ ਬਈ ਆਰਡਰ ਦੀ, ਚੜਾਈ ਦੇਖ ਆਰਡਰ ਦੀ ਕਿੰਨੀ ਆ ਵੱਛੀ ਦੀ, ਬਹੁਤ ਨਜਾਇਜ਼ ਚੰਗੀ ਹੈਗੀ,
ਹਜੇ ਪਿਆ ਟਾਈਮ ਤੇ ਹੁਣੀ ਸਟਾਰਟਿੰਗ ਦੇਖ, ਸਟਾਰਟਿੰਗ ਦੇਖ ਲੇਵੇ ਦੀ। ਬਾਹਲੀ ਸਫਾਈ ਆ ਬਾਈ ਲੇਵੇ ਦੀ ਹਨਾ। ਮੈਂ ਕਹਿੰਦਾ ਹਜੇ ਟਾਈਮ ਪਿਆ ਤੇ ਉਹਦੇ ਨੂੰ ਤਾਂ ਇਹਨੇ ਜਮਾ ਮੈਂ ਕਹਿੰਦਾ ਹਾਂ ਸਾਰੇ ਚਿੱਬ ਕੱਢ ਲੈਣੇ।
ਜਮਾ ਸਰਾ ਕਰ ਦੇਣਾ ਵੱਛੀ ਨੇ ਵੀ। ਬਾਕੀ ਇਹ ਗੱਲ ਹੋਰ ਆ ਵੀ ਕਦੋਂ ਉਹਨੇ ਲੈਣੀ ਆ ਵੀ ਚੈੱਕ ਕਰਾ ਕੇ ਲੈਣ, ਤੇ ਬਾਕੀ ਆਪਣੀ ਤਸੱਲੀ ਕਿਸੇ ਚੀਜ਼ ਦੀ ਕੋਈ ਨਹੀਂ ਹੈ।
ਠੀਕ ਆ ਬਾਈ,
ਆਪਾਂ ਚੈੱਕ ਕਰਾ ਕੇ ਲਿਆਂਦੀ ਹੈਗੀ, ਆਪਣੇ ਮੰਨ ਕੇ ਕਦੋਂ ਅਗਲੇ ਲੈਣੀ ਉਹ ਆਵੇ ਚੈੱਕ ਕਰਾ ਕੇ ਲੈ ਬੰਦਾ।
ਠੀਕ ਆ ਬਾਈ, ਆਪਣੇ ਘਰੇ ਚੈੱਕ ਕਰਵਾ ਲੈ।
ਹਾਂ, ਦੰਦੋਂ ਬਈ ਚਾਰ ਦੰਦ ਹੈਗੀ, ਵੀਡੀਓ 'ਚ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂਗਾ।
ਠੀਕ ਆ ਬਾਈ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਚਾਰ ਦੰਦ। ਕਿਆ ਬਾਤ ਆ ਬਾਈ, ਲੈ ਬਰੀਡ ਇੱਕ ਨੰਬਰ ਆ ਹਨਾ,
ਬਰੀਡ ਇੱਕ ਨੰਬਰ ਆ, ਫੇਸ ਬਿਊਟੀ ਵੱਛੀ ਦੀ ਵੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਉਨੀ ਚੰਗੀ ਆ, ਕਿਆ ਬਾਤ।
ਬਾਕੀ ਤੂੰ ਖੜਨੀ ਖੁੜਨੀ ਵੱਛੀ ਚੈੱਕ ਕਰ ਬਈ ਕਿੰਨੀ ਚੰਗੀ ਹੈ ਬਈ, ਜਮਾ ਸਿਰਾ ਵੱਛੀ ਬਈ।
ਮੈਂ ਕਹਿੰਦਾ ਕੋਕਾ ਪੀਸ ਆ ਕਿ ਨਹੀਂ?
ਬਾਕੀ ਮੰਨ ਕੇ ਚੱਲ ਕਿਹੜੇ ਹਿਸਾਬ ਨਾਲ ਵੱਛੀ ਦੇ ਉਹਦਾ ਆਪ ਚੰਗੀ ਹੈਗੀ, ਆਪਾਂ ਦੁੱਧ ਡੱਕਾ ਨਹੀਂ ਕਹਿੰਦੇ, ਦੁੱਧ 25-26 ਕਿਲੋ ਪਾ ਦੂ ਵੱਛੀ।
ਲੈ ਬਾਈ ਤੋਰਾ ਦੇਖ, ਮੈਂ ਕਹਿੰਦਾ ਮੜਕ ਨਾ ਤੁਰਦੀ ਆ ਕਿ ਨਹੀਂ?
ਮੜਕ ਨਾ ਦੇਖ, ਖੁੱਲੀ ਆਈ ਵੀ ਆ ਵੱਛੀ ਬਈ।
ਸਹੀ ਆ।
ਹਾਂ, ਬਾਕੀ ਵੱਛੀ ਦੀ ਬਰੀਡ ਬਰੂਡ ਤਾਂ ਡਾਕਟਰ ਹੋਰ ਦਿਖਾ ਦੇ, ਸਟ੍ਰੇਟ ਦੇਖ ਕਿੰਨੀ ਹੈਗੀ, ਉੱਤੋਂ ਜਮਾ ਪੱਧਰ ਹੈਗੀ।
ਸਟੇਟ ਦੇ ਉੱਤੋਂ ਪੱਧਰ ਜਮਾ ਹਨਾ। ਬਿਊਟੀ ਇੱਕ ਨੰਬਰ ਆ, ਪ੍ਰਿੰਟ ਬੜਾ ਚੰਗਾ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਆ ਗਈ ਬਾਈ।
ਦੇਖ ਖੜਨੀ ਖੁੜਨੀ ਬੱਚੇ ਦੀ ਕਿੰਨੀ ਚੰਗੀ ਹੈਗੀ ਉਨੀ ਹੈਗੀ।
ਤੇ ਦੇਖੀ ਬਾਈ ਮੂਹਰੋਂ ਦੇਖੀ ਲੇਵਾ ਕਿੰਨਾ ਸੋਹਣਾ, ਇੱਥੋਂ ਦੇਖੀ ਬਾਈ ਕਿਵੇਂ ਲੇਵਾ ਪੱਟਣਾ ਹਾਂ, ਨਾੜ ਨੂੜ ਦੇਖ ਸਾਰੀ ਉੱਠ ਖੜੀ।
ਬਾਕੀ ਚਾਰ ਦੰਦ ਆ ਮੂੰਹੋਂ ਬੱਚੀ ਦੇ ਲਗਾ। ਮੂੰਹੋਂ ਦੇਖ ਲਾ ਵੀ, ਹੁਣੀ ਦੇਖ ਲਾ ਬੱਚੀ ਕਿੰਨੀ ਚੰਗੀ ਤਿਆਰੀ, ਨਾੜਾ ਨੂੜਾ, ਮਿਲਕ ਵੇਨਸ, ਬਾਕੀ ਡੱਬ ਪ੍ਰਿੰਟ ਵਾਲੀ ਬੱਚੀ ਹੈਗੀ ਡਾਕਟਰ। ਤੇ ਬਾਕੀ ਖੜਨੀ ਖੁੜਨੀ, ਬੱਚੀ ਦਾ ਕੱਦ ਦਿਖਾਏ ਡਾਕਟਰ ਕਿੰਨਾ ਹੈਗਾ।
ਸਹੀ ਗੱਲ ਆ। ਲੈ ਕੱਦ ਚੈੱਕ ਕਰੋ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕੱਦ ਦਾ।
ਬਾਕੀ ਪੈਰਾਂ ਪੂਰਾ ਜਮਾ ਸਿੱਧੀ ਹੈਗੀ, ਐ ਨੀ ਖੁੱਚਾਂ ਜਾਂ ਭਿੜੀ ਜਾਂਦੀਆਂ ਹੈਗੀਆਂ। ਬੱਚੀ ਡਾਕਟਰ ਆ ਹੁਣ ਮੰਨ ਕੇ ਗੱਬਣ ਬੱਚੀਆਂ ਆਪਾਂ ਅੱਗੇ ਵੀ ਵੇਚੀਆਂ ਆਈਆਂ, ਬਾਕੀ ਡਿਮਾਂਡ ਬਹੁਤ ਆ ਗੱਬਣ ਬੱਚੀ ਦੀ।
ਸਹੀ ਆ, ਸਹੀ ਗੱਲ ਆ ਬਾਈ।
ਬਾਕੀ ਪਿਓਰ ਚਾਹੀਦੀ, ਐ ਨੀ ਕ੍ਰੋਸ ਜੀ ਹੈਗੀ।
ਸਹੀ ਗੱਲ ਆ। ਤੇ ਮੁੱਲ ਜਾਇਜ਼
ਮੁੱਲ ਜਮਾ ਜਾਇਜ਼ ਹੋਈ ਉਹ ਫੋਨ ਤੇ।
ਹੋਊਗਾ ਫੋਨ ਤੇ ਹਨਾ?
ਮੰਨ ਕੇ ਚੱਲ ਕਿਹੜੇ ਬੰਦੇ ਨੇ ਵੀ ਡੇਢ ਮਹੀਨਾ ਸਾਂਭ ਕੇ ਵੇਚਣੀ ਹੋਵੇ, ਪੂਰੇ ਫੁੱਲ ਰੁਪਈਏ ਦੀ ਬੱਚੀ ਹੈਗੀ।
ਸਹੀ ਗੱਲ ਆ ਬਾਈ।
ਬਾਕੀ ਇਧਰੋਂ ਉਧਰੋਂ ਦਿਖਾ ਦੇ, ਝਾੜੂ ਝੂੜੂ ਪੂਰੀ ਫੁੱਲ ਆ ਗਈ ਪੂਰੀ।
ਪਿੱਛੇ ਤੋਂ ਦੇਖੀ ਚੌੜੀ ਚੂੜੀ ਫੁੱਲ ਆ ਹਨਾ, ਪਿੱਛੇ ਤੋਂ ਪੁੜਾ ਬੜਾ।
ਆਹ ਚੀਜ਼ਾਂ ਦੇ ਡਾਕਟਰ ਕਿੰਨੀਆਂ ਚੌੜੀਆਂ ਬੱਚੀ ਦੀਆਂ, ਪੂਰੀ ਮਗਰੋਂ ਮੂਹਰੋਂ ਪਿੱਠ ਪੁੱਠ ਐ ਪਈਆ ਗੋਲ।
ਸਹੀ ਗੱਲ ਆ ਬਾਈ।
ਬਾਕੀ ਬੱਚੀ ਨੇ ਹੋਰ ਸਾਂਭ ਜਾਣਾਗਾ।
ਕਿਆ ਬਾਤ ਹੈ। ਆਰਡਰ ਦੇਖ ਯਾਰ, ਆਹ ਬਾਲ ਦੇਖ, ਬਰੀਕੀਆਂ ਚੈੱਕ ਕਰ ਲੈ।
ਬਰੀਕੇ ਡਾਕਟਰ ਨੂੰ ਚੜਾਈ ਦੇਖ ਆਰਡਰ ਦੀ, ਬਾਕੀ ਬੱਚੀ ਦੇ ਜਮਾ ਫਿੱਟ ਆਰਡਰ ਹੈਗਾ।
ਲੈ ਤੇ ਹਜੇ ਤਾਂ ਬਾਈ ਨੇ ਦੱਸਿਆ ਵੀ
ਮੰਨ ਕੇ ਚੱਲ ਖੁੱਚਾਂ ਦਾ ਕਿਵੇਂ ਟੁੱਟਮਾ ਟੱਟਵੇਂ ਆ ਦਵਾ, ਚਾਰ ਪੰਜ ਸੂਏ ਚੋਂ ਟੁੱਟਮਾ ਦਾ ਆਰਡਰ ਇਹਨੇ ਬਣਾਉਣਾ ਹੀ ਨਹੀਂਗਾ।
ਬਣਾਉਣਾ ਹੀ ਨਹੀਂ ਹਨਾ। ਕਿਆ ਬਾਤ ਆ ਬਾਈ।
ਹਾਂ, ਬਾਕੀ ਕਰੈਕਟਰ ਦੇਖ ਲੈ ਬੱਚੀ ਦੇ ਕਿੰਨੇ ਚੰਗੇ ਹੈਗੇ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਵੈਸੇ?
ਮਾਂ ਦਾ ਵੀ ਉਹਦਾ 36 37 ਕਿਲੋ ਦਾ ਕਹਿੰਦੇ ਆ, ਕਿਹੜੇ ਫਾਰਮ ਚ ਲਈ ਹੈਗੀ ਆਪਾਂ ਬੱਚੀ।
ਓਕੇ, ਬਾਕੀ ਸੇਵਾ ਤੇ ਹਨਾ ਬਾਈ।
ਹਾਂ, ਬਾਕੀ ਸੇਵਾ ਤੇ ਹੈਗੀ, ਆਪਣੇ ਕੋਲ ਫਾਰਮ ਦੀ ਵੀਡੀਓ ਵੀ ਹੈਗੀ ਹੈਗੀ।
ਠੀਕ ਆ, ਦਿਖਾ ਦਿੰਦੇ ਆ ਬਾਈ, ਕੋਈ ਚੱਕਰ ਨਹੀਂ। ਵੀਡੀਓ ਬਾਈ ਕੋਲ ਹੈਗੀ ਆ। ਬਾਕੀ ਜੇ ਕਿਸੇ ਭਰਾ ਨੇ WhatsApp ਕਰਾਉਣੀ ਹੋਵੇ, WhatsApp ਵੀ ਬਾਈ ਕਰ ਦੂਗਾ, ਕੋਈ ਚੱਕਰ ਨਹੀਂ ਆ।
ਦੇਖ ਲੈ ਵੀ ਆਪਾਂ ਕਿਹੜੀ ਚੀਜ਼ ਕਹਿਤੀ ਉਹਦੀ ਗਾਰੰਟੀ ਹੈਗੀ, ਬਾਕੀ ਵੀ ਬਾਕੀ ਅਗਲੇ ਆਦੀ ਸਮਝ ਨਾਲ ਲੈਣਾ ਪਸ਼ੂ।
ਹਾਂ ਬਾਈ ਠੀਕ ਆ, ਕੋਈ ਚੱਕਰ ਨਹੀਂ। ਵੀਡੀਓ ਬਾਈ ਕੋਲੇ ਪ੍ਰੋਪਰ ਸਾਰੀ ਹੈਗੀ ਆ, ਸਾਰਾ ਡਾਟਾ ਤਾਂ ਹੀ ਬਾਈ ਨੇ ਸੀਮਨ ਦੱਸਿਆ ਹੈਗਾ।
ਹਾਂ ਬਈ, ਕਿਵੇਂ ਆਪਾਂ ਦੱਸ ਕੇ ਦਿੱਤੀ ਹੈਗੀ, ਆਪਾਂ ਉਵੇਂ ਕਹਿੰਦੇ, ਆਪਾਂ ਕਹੀਏ ਨੇ ਵੀ ਆਹ ਲੱਗਿਆ ਫਲਾਣਾ, ਆਪਦੇ ਕੋਲੋਂ ਕੋਈ ਨਹੀਂਗਾ।
ਜਿਵੇਂ ਬਾਈ ਕਹਿੰਦਾ ਆਪਾਂ ਨੂੰ ਦੱਸਤਾ ਸੀਮਨ, ਉਵੇਂ ਆਪਾਂ ਦੱਸਤਾ। ਹਾਂ, ਉਹ ਗਰੰਟੀ ਕੋਈ ਨਹੀਂ, ਹੁਣ ਜਿਵੇਂ ਪਿੱਛੇ ਤੋਂ ਕਹਿਤਾ ਬਾਈ ਉਵੇਂ।
ਹਾਂ ਬਈ, ਗਾਰੰਟੀ ਆਪਣੀ ਕੋਈ ਨਹੀਂ, ਕਿਵੇਂ ਆਪਾਂ ਨੂੰ ਉਹਨਾਂ ਨੇ ਦੱਸਤਾ ਆਪਾਂ ਉਵੇਂ ਦੱਸਤਾ। ਆਪਾਂ ਸੈਕਸਡ ਕਹੀਏ ਕਿ ਕੋਈ ਫਾਇਦਾ ਨਹੀਂਗਾ, ਗਾਹਾਂ ਜਾ ਕੇ ਬੱਚਾ ਦੇ ਦੇ ਇਹ, ਉਹਦੀ ਕੋਈ ਗਾਰੰਟੀ ਨਹੀਂ ਬਈ।
ਨਹੀਂ ਠੀਕ ਆ ਬਾਈ, ਗੱਲ ਸਹੀ।
ਹਾਂ, ਕਿਵੇਂ ਉਹਨੇ ਦੱਸਿਆ ਆਪਾਂ ਉਵੇਂ ਦੱਸ ਕੇ ਦੇਣੀ ਹੈਗੀ।
ਠੀਕ ਆ। ਅੱਗੇ 2 ਨੰਬਰ ਤੇ ਕਿੰਨੀ ਕੁ ਉਮਰ ਆ ਬੱਚੇ ਦੀ ਬਾਈ?
ਇਹ ਖੀਰੀ ਆ ਬਈ ਦੰਦੋਂ ਬਈ, ਪਹਿਲਾਂ ਦੰਦ ਹੀ ਚੈੱਕ ਕਰਾ ਬੱਚੀ ਦੇ।
ਠੀਕ ਆ, ਬਿਊਟੀ ਬੜੀ ਚੰਗੀ ਆ ਨਾ। ਬਾਕੀ ਦੰਦ ਦਿਖਾ ਦੇ।
ਬਾਕੀ ਕੱਦ ਬਾਹਲਾ ਨਜਾਇਜ਼ ਆ ਬੱਚੀ ਦਾ ਬਈ, ਲੈ
ਹਾਂ ਲੈ ਦੰਦੋਂ ਬਾਈ ਕਹਿੰਦਾ ਜਮਾਂ ਖੀਰੀ ਆ।
ਕੱਚੀ ਖੀਰੀ ਆ ਬਈ।
ਲੈ ਬਾਈ ਦੰਦ ਚੈੱਕ ਕਰ ਲਓ। ਹਾਂ, ਫੇਸ ਬੜਾ।
ਬਾਕੀ ਡਾਕਟਰ ਬੱਚੀ ਦਾ ਕੱਦ ਕੁੱਦ, ਫੇਸ ਬਿਊਟੀ ਦੇ ਚੈੱਕ ਕਰਾ।
ਲੈ ਬੋਦੀ ਬਾਦੀ ਪੂਰੀ ਚੰਗੀ ਆ ਹਨਾ, ਕਮਾਲ ਆ ਬਾਈ।
ਬੋਦੀ ਬਾਦੀ ਬੱਚੀ ਦੀ ਕੁਆਲਿਟੀ ਕਿੰਨੀ ਕਹਿੰਦੇ ਉਨੀ ਚੰਗੀ ਆ। ਬਾਕੀ ਡਾਕਟਰ ਬੱਚੀ ਦਾ ਕੱਦ ਦਿਖਾ ਕਿੰਨਾ ਗਾ।
ਮੂੰਹੋਂ ਬੋਲਦੀ। ਲੈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਦੇਖ ਬੱਚੀ ਲੰਬੀ ਲੰਬੀ ਕਿੰਨੀ ਕਹਿੰਦੇ ਉਨੀ ਹੈਗੀ। ਬਾਕੀ ਪਿੱਛੋਂ ਪੁੱਛੋਂ ਚੌੜੀ ਚਾੜੀ ਪੂਰੀ ਫੁੱਲ ਆ ਗਈ।
ਉਹ ਨਹੀਂ ਹੈ।
ਬਾਕੀ ਝੋਲੀ ਦਿਖਾਈ ਡਾਕਟਰ, ਚਾਰ ਹੀ ਥਾਣ ਹੋਣਗੇ, ਕਿਸੇ ਬੱਚੀ ਦੇ ਕੋਈ ਫੋੜ ਸਾਂਗ ਨਹੀਂ ਗੀ।
ਕਿਆ ਬਾਤ, ਲੈ ਕਿਆ ਬਾਤ ਹੈ, ਕੱਲਾ ਕੱਲਾ ਥਣ ਹਨਾ।
ਦੇਖ ਲਾ। ਹਾਂ ਬਈ, ਬਾਕੀ ਬੱਚੀ ਪੱਧਰ ਪੁੱਧਰ ਦਿਖਾ ਦੇ ਕਿੰਨੀ ਹੈਗੀ ਉੱਤੋਂ ਉੱਤੋਂ।
ਪੱਧਰ ਪੁੱਧਰ ਫੁੱਲ ਆ ਤੇ ਪ੍ਰਿੰਟ ਬੜਾ ਚੰਗਾ, ਬਰੀਡ ਚੰਗੀ ਆ।
ਬਾਕੀ ਡਾਕਟਰ ਬੱਚੀ ਜਮਾ ਟੀਕੇ ਦੇ ਕਾਬਲ ਆਈ, ਭਾਵੇਂ ਮੰਨ ਕੇ ਹੁਣ ਹੀ ਟੀਕਾ ਭਰਾ ਦੇ ਅਗਲਾ ਜਾ ਕੇ।
ਸਹੀ ਆ, ਖੋਲ ਦੇ ਬਾਈ, ਛੋਟੀ ਨਾ ਮੰਨਿਓ।
ਬਾਕੀ ਬੱਚੀ ਕੋਈ ਛੋਟੀ ਨਹੀਂ ਡਾਕਟਰ, ਦੰਦੋਂ ਆਏ ਲੱਗਦੇ ਦੋ ਦਾ ਦੰਦ ਹੋਊਗੀ, ਜਮਾ ਖੀਰੀ, ਕਿਹੜੀ ਚੀਜ਼ ਕਹੇ ਤੇ ਉਹਦੀ ਗਾਰੰਟੀ ਹੋਊਗੀ ਬਈ,
ਜਾ ਕੇ ਮੱਥਾ ਮਾਰਨ ਦੀ ਲੋੜ ਨਹੀਂ, ਜਦੋਂ ਹੀਟ ਚ ਆ ਗਈ ਆਰਾਮ ਨਾਲ ਟੀਕਾ ਕਰਮ ਵਾਲੀ ਨੇ ਲੈ ਲੈਣਾ।
ਕੋਈ ਲੋੜ ਨਹੀਂ ਬਈ। ਪੂਰੀ ਸਮੀ ਪਲੀ ਬੱਚੀ ਆ, ਪੂਰੀ ਕੱਦ ਵਾਲੀ ਬੱਚੀ ਹੈਗੀ, ਮੰਨ ਕੇ 15 ਕੁ ਮਹੀਨਿਆਂ ਦੀ ਬੱਚੀ ਹੈਗੀ।
ਬਰੀਡ ਦੇਖੋ। ਸਹੀ ਗੱਲ ਆ ਬਾਈ।
ਬਾਕੀ ਖੜਨੀ ਖੁੜਨੀ, ਲੱਤਾਂ ਲੁੱਤਾਂ ਤੇ ਸਾਈਡਾਂ ਸੂਡਾਂ ਤੋਂ ਬੱਚੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਸਹੀ ਗੱਲ ਆ, ਉਹ ਨਹੀਂ ਚੰਗੀ ਆ।
ਤੇ ਮੁੱਲ ਜਾਇਜ਼ ਹੀ ਹੋਊ?
ਮੁੱਲ ਜਮਾ ਜਾਇਜ਼ ਹੋਵੇ ਵੱਛੀ ਦੇ ਹਿਸਾਬ ਨਾਲ।
ਠੀਕ ਆ ਬਾਈ, ਮੁੱਲ ਆ ਜਿਹੜਾ ਬੱਚੀ ਦੇ।
ਬਾਕੀ ਮੰਨ ਕੇ ਚੱਲ ਐ ਨੀ ਕੋਈ 40 45 ਮੁੱਲ ਕਰੀਏ, ਕੋਈ ਫਾਇਦਾ ਨਹੀਂਗਾ। ਕਿੰਨੇ ਰੁਪਏ ਦੀ ਵੱਛੀ ਹੈਗੀ, ਉਹ ਤੋਂ ਜਾਇਜ਼ ਹੋਊਗਾ ਮੁੱਲ। ਵੱਛੀ ਦੇਖ ਲਿਆ ਅਗਲਾ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ ਬਾਈ।
ਕਿੱਦੇ ਤਿਆਰ ਹੋਣਾ ਵੱਛੀ ਨੇ ਦੱਸਣਾ ਵੀ ਕੋਈ ਚੀਜ਼ ਆ ਬਾਈ।
ਪਲੀ ਵੀ ਬਹੁਤ ਆ, ਜਾਨ ਵਾਲੀ ਵੱਛੀ ਆ, ਚਾਰ ਥਣ ਆ, ਦੰਦ ਬਾਈ ਨੇ ਦਿਖਾਤੇ, ਕੱਦ ਫੁੱਲ ਆ, ਬਰੀਡ ਫੁੱਲ ਆ।
ਦੰਦੋਂ ਜਮਾ ਖੀਰੀ ਆ, ਕੱਦ ਦਿਖਾ ਦੇ ਡਾਕਟਰ ਕਿੰਨਾ ਗੱਲ ਹੈ।
ਲੈ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਕੱਦ ਦਾ। ਲੈ ਬਾਈ, ਕੱਦ ਦਾ ਅੰਦਾਜ਼ਾ ਲਾ ਲਓ।
ਪੂਰਾ ਫੁੱਲ ਕੱਦ ਹੈਗਾ, ਕੋਈ ਛੋਟੀ ਨਾ ਮੰਨੇ ਵੱਛੀ ਨੂੰ।
ਸਹੀ ਗੱਲ ਆ ਬਾਈ।
ਪੂਰੀ ਫੁੱਲ ਚੰਗੇ, ਚਾਰ ਹੀ ਥਣ ਹੋਣਗੇ, ਦੰਦੋਂ ਖੀਰੀ ਹੋਊਗੀ।
ਬਰੀਡ ਜਾਤ ਫੁੱਲ,
ਬਾਕੀ ਆਹ ਚੀਜ਼ਾਂ ਦੇਖ ਲੈ ਡਾਕਟਰ ਕਿੰਨੀਆਂ ਚੌੜੀਆਂ ਵੱਛੀਆਂ, ਬਾਕੀ ਪਿੱਠ ਪੁੜੇ ਦੀ ਬਹੁਤ ਮਗਰੋਂ ਵਜਣ ਵਾਲੀ ਵੱਛੀ ਹੈ, ਕੋਈ ਐ ਨਹੀਂ ਲਿੱਸੀ ਲਾਮੀ ਹੈਗੀ।
ਚੌੜੀ ਚੂੜੀ ਬਹੁਤ ਆ। ਹਾਂ ਹਾਂ ਹਾਂ, ਪੱਧਰ ਆ ਪਿੱਛੇ ਤੋਂ ਵੀ।
ਪੂਰੀ ਪੱਧਰ ਹੈਗੀ, ਤਾਹਾਂ ਤੁਹਾਂ ਦੀ ਬਹੁਤ ਪੱਧਰ ਹੈ, ਕੋਈ ਲੱਤਾਂ ਨਹੀਂ ਐ ਭਿੜੀ ਜਾਣੀ ਹੈ, ਕੋਈ ਤੁਰਦੀ ਤਾਂ ਉਹ ਵੀ ਹੈ ਨਹੀਂ ਬਈ।
ਹੂੰ ਸਹੀ ਆ ਬਾਈ।
ਬਾਕੀ ਬਿਊਟੀ ਦਿਖਾ ਦੇ ਫੇਸ ਦੀ ਕਿੰਨੀ ਆ ਵੱਛੀ ਦੀ।
ਬਿਊਟੀ ਇੱਕ ਨੰਬਰ ਆ, ਲੈ ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ ਤੇ।
ਲੈ
ਕਿਆ ਬਾਤ ਆ ਬਾਈ। ਅੱਗੇ ਬਾਈ 3 ਨੰਬਰ, ਕਿੰਨੀ ਉਮਰ ਆ ਬੱਚੇ ਦੀ ਬਾਈ?
ਇਹ ਵੀ ਬਈ ਮੰਨ ਕੇ ਚੱਲ 14-15 ਮਹੀਨੇ ਇਕੱਠੀਆਂ ਹੀ ਲਈਆਂ ਦੋਨੇ ਇੱਕੋ ਥਾਂ ਦੀ ਵੱਛੀਆਂ।
ਓਕੇ।
ਦੰਦੋਂ ਇਹ ਵੀ ਜਮਾ ਖੀਰੀ ਹੈਗੀ।
ਲੈ ਬਾਈ ਦੰਦ ਜ਼ਰੂਰ ਦਿਖਾਵਾਂਗੇ, ਥੋੜਾ ਧੱਕਾ ਕਰਦੀ ਆ, ਪਲੀ ਵੀ ਬਹੁਤ ਆ।
ਲੈ ਬਈ
ਲੈ ਦਿਖਾ ਦੇ, ਜਮਾ ਖੀਰੀ ਆ, ਜਮਾ ਖੀਰੀ ਆ ਬਾਈ ਦੰਦਾਂ ਚੋਂ।
ਜਮਾ ਕੱਚੀ ਖੀਰੀ ਹੈਗੀ। ਬਾਕੀ ਫੇਸ ਬਿਊਟੀ ਦੇਖ ਕਿੰਨੀ ਚੰਗੀ ਹੈਗੀ।
ਬੋਦੀ ਬਾਦੀ ਆਏ।
ਬਾਕੀ ਸਟ੍ਰੇਟ ਦਿਖਾ ਦੇ ਉੱਤੋਂ ਤੋਂ ਕਿੰਨੀ ਹੈਗੀ।
ਲੈ ਪੱਧਰ ਫੁੱਲ, ਕੱਦ ਦਾ ਅੰਦਾਜ਼ਾ ਲਾ ਲਓ ਬਾਈ, ਬਰਾਬਰ ਖੜਾ।
ਕੱਦ ਵੀ ਪੂਰਾ ਫੁੱਲ ਆਵੇ ਵੱਛੀਆਂ ਦੋਨਾਂ ਦਾ, ਕੋਈ ਛੋਟੀ ਨਹੀਂ।
ਸਹੀ ਗੱਲ।
ਬਾਕੀ ਪਿੱਠ ਪੁੜੇ ਦੀ ਮਗਰੋਂ ਮਗਰੋਂ ਕਿੰਨੀ ਖੜਨੀ ਆ ਵੱਛੀ ਦੀ। ਝੋਲੀ ਦਿਖਾਏ ਡਾਕਟਰ, ਚਾਰ ਹੀ ਥਣ ਪੂਰੀ,
ਚਾਰ ਹੀ ਥਣ ਹੋਣਗੇ, ਦਿਖਾ ਦਿੰਦੇ ਨੇੜ ਤੋਂ। ਲੈ ਵਲ ਵੁਲ ਪੂਰੇ ਦਿਖਾਉਂਦੀ ਆ ਨਾ ਝੋਲੀ ਦੇ।
ਵਾਲ ਪੂਰੇ ਫੁੱਲ ਆਵੇ, ਚਾਰ ਹੀ ਥਣ, ਗੱਬਣਾ ਵਰਗੀ ਝੋਲੀ ਆ ਵੱਛੀ ਦੀ।
ਸਹੀ ਗੱਲ ਆ, ਸਹੀ ਗੱਲ ਆ, ਗੱਬਣ ਵਾਲੀ ਝੋਲੀ ਆ। ਲੈ ਦੇਖੋ ਬਈ ਝੋਲੀ, ਇੱਕ ਨੰਬਰ ਝੋਲੀ ਆ।
ਲੈ
ਲੈ ਕਿਆ ਬਾਤ ਆ ਬਾਈ।
ਇੱਕ ਨੰਬਰ ਝੋਲੀ ਆ ਜਮਾਂ ਵੀ। ਬਾਕੀ ਵੱਛੀ ਦੇ ਚਾਰ ਹੀ ਥਣ ਹੈ, ਦੰਦੋਂ ਖੀਰੀ ਆ। ਬਾਕੀ ਆਹ ਚੀਜ਼ਾਂ ਦਿਖਾਏ ਡਾਕਟਰ ਵੱਛੀ ਦੀਆਂ ਕਿੰਨੀ ਚੰਗੀ ਆ, ਪੂਰੀ ਫੁੱਲ ਵਜਨ ਚ ਚੌੜੀ ਹੈਗੀ।
ਆਹ ਚੀਜ਼ਾਂ ਲੈ, ਚੌੜੀ ਚੂੜੀ ਦੇਖਿਓ।
ਬਾਕੀ ਡਾਕਟਰ ਦੋਨੇ ਵੱਛੀਆਂ ਦੇ ਕੋਈ ਮੱਥਾ ਮਾਰਨ ਦੀ ਲੋੜ ਨਹੀਂ, ਸਵੀਆਂ ਬਣੀਆਂ ਵੱਛੀਆਂ ਦੋਨੇ।
ਬਈ ਜਾਣ ਸਾਰ ਬਸ ਹੀਟ ਚ ਆਉਣ ਦੀ ਦੇਰੀ ਆ, ਆਰਾਮ ਨਾਲ ਸੀਮਨ ਲੈ ਲੈਣਾ ਕਰਮ ਵਾਲੀਆਂ ਨੇ।
ਆਉਣ ਦੀ ਦੇਰੀ ਆ ਬਈ।
ਲੈ
ਦੇ ਬੱਚੀ ਤਾਂ ਤੂੰ ਤੋਂ ਖੜਨੀ ਖੁੜਨੀ ਬੱਚੀ ਆ ਪੂਰੀ ਫੁੱਲ ਆ ਗਈ।
ਬਰੀਡ ਚੈੱਕ ਕਰ।
ਫੇਸ ਬਿਊਟੀ ਵੱਛੀ ਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਖੋਲ ਦੇ ਬਾਈ, ਤੋਰ ਦੇ। ਫੇਸ ਦੀ ਬਿਊਟੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦਾ, ਬਰੀਡ ਇੱਕ ਨੰਬਰ।
ਦੇ ਡਾਕਟਰ ਤੋਰਾ ਤਾਰਾ ਵੱਛੀ ਦਾ,
ਲੈ ਚਾਰ ਥਣ ਕਿ ਨਹੀਂ?
ਚਾਰ ਹੀ ਥਣ ਆ ਬਈ, ਵੀ ਮੰਨ ਕੇ ਚੱਲ ਕੋਈ ਫੋਟ ਨਹੀਂ ਸਾਂਗ ਨਹੀਂ ਵੱਛੀ ਦੇ। ਬਾਕੀ ਰੱਛੇ ਦਾ ਬਹੁਤ ਕਰਦੀ ਆ ਬਈ, ਖੁੱਲੀ ਆਈ ਕਰਕੇ।
ਸਹੀ ਆ ਬਾਈ। ਮੁੱਲ ਜਾਇਜ਼ ਹੋਊ ਭਰਾ?
ਮੁੱਲ ਜਮਾ ਜਾਇਜ਼ ਹੋਵੇ ਵੱਛੀ ਦੇ ਹਿਸਾਬ ਨਾਲ।
ਠੀਕ ਆ ਬਾਈ।
ਬਾਕੀ ਦੇਖ ਲੈ ਵੱਛੀ ਦੇ ਕਰੈਕਟਰ ਕਿੰਨੇ ਚੰਗੇ ਹੈਗੇ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ। ਫੇਸ ਬਿਊਟੀ, ਬੋਦੀ ਬਾਦੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ, ਪ੍ਰਿੰਟ ਪ੍ਰਿੰਟ ਇੱਕ ਨੰਬਰ।
ਦੇ ਬੱਚੀ ਦੀ ਖੜਨੀ ਖੁਰਨੀ ਡਾਕਟਰ ਤੋਰਾ ਤਾਰਾ ਦੇਖ ਲੈ, ਕੰਨ ਕੁੰਨ ਬੱਚੀ ਦੇ ਕਿੰਨੇ ਚੰਗੇ ਆ, ਪੂਰੀ ਬੋਦੀ ਵਾਲੀ ਹੈਗੀ, ਐ ਨੀ ਕੋਈ ਦੋਗਲੀ ਜੀ ਬੱਚੀ ਹੈਗੀ।
ਸਹੀ ਗੱਲ ਆ ਬਾਈ, ਕਿਆ ਵਾ। ਲੈ ਕਿਆ ਬਾਤ ਆ।
ਧੱਕਾ ਕਰਦੀ ਆ ਡਾਕਟਰ ਖੁੱਲੀਆਂ ਹੋਈਆਂ ਕਰਕੇ ਬੱਚੀਆਂ।
ਮੈਂ ਕਹਿੰਦਾ ਯਾਰ ਬੱਚੇ ਆਪ ਬੋਲਦੇ ਆ ਕਿ ਨਹੀਂ, ਵੱਧ ਕੇ ਆ ਗਏ ਇੱਕ ਦੂਜੇ ਤੋਂ।
ਆਪ ਬੋਲਦੇ ਡਾਕਟਰ, ਇੱਕ ਦੂਜੇ ਤੋਂ ਵੱਧ ਕੇ ਹੈਗੀ।
ਦੰਦੋਂ ਕਿਹੜੀ ਗੱਲ ਕਹਦੇ, ਉਹਦੀ ਡਾਕਟਰ ਗਾਰੰਟੀ ਹੋਊਗੀ।
ਬਾਕੀ ਵੀਰੇ ਕੰਮ ਬਾਈਆਂ ਦਾ, ਬਾਈ ਦਾ ਗਾਵਾਂ ਦਾ, ਕੋਈ ਚੰਗੀ ਬੱਚੀ ਮਿਲਦੀ ਆ ਬਾਈ ਲੈ ਲੈਂਦਾ ਗਾ, ਠੀਕ ਆ ਕਿ ਨਹੀਂ?
ਗਾਵਾਂ ਦਾ ਵੱਧ ਆ ਗਈ। ਹਾਂ ਬਈ।
ਬਾਕੀ ਮੁੱਲ ਵੀ ਬਾਈ ਦੇ ਜਾਇਜ਼ ਹੁੰਦੇ ਆ ਹਨਾ।
ਮੁੱਲ ਜਮਾ ਜਾਇਜ਼ ਹੋਣਗੇ। ਉੱਤੇ ਵੀ ਡਾਕਟਰ ਆਪਾਂ ਜਰਸੀ ਤੇ ਐਚ ਬੱਚੇ ਦੀ ਵੀਡੀਓ ਪਾਈ ਸੀ।
ਹੂੰ ਹੂੰ ਕਿਤੋਂ ਮਰਜ਼ੀ ਆਮ ਬੰਦਾ ਚਾਹੇ ਕੋਈ ਵੀਡੀਓ ਦੇਖ ਲੇ, ਚਾਹੇ ਕਿਤੋਂ ਪਤਾ ਕਰ ਲੇ, ਰੇਟ ਉਹਨਾਂ ਨਾਲੋਂ ਮੈਨੂੰ ਲੱਗਦਾ ਘੱਟ ਹੀ ਹੁੰਦਾ, ਫਰਕ ਹੋਊਗਾ ਹੀ ਹੋਊਗਾ।
ਹਾਂ ਬਈ, 5-7 ਹਜ਼ਾਰ ਦਾ ਫਰਕ ਹੋਊਗਾ ਹੀ ਬਈ।
ਹਾਂ।
ਮੰਨ ਕੇ ਉਹ ਵੀ ਬੱਚੀ ਉਹਦੀ ਵੇਚ ਗਈ ਡਾਕਟਰ, ਆਪਾਂ ਜਦੋਂ ਵੀਡੀਓ ਪਾਉਣੇ ਆ ਡੰਗਰ ਸੇਲ ਹੋ ਜਾਂਦੇ ਆ, ਬਾਕੀ ਮੁੱਲ ਜਾਇਜ਼ ਹੁੰਦੇ ਹੈਗੇ, ਕੁਆਲਿਟੀ ਇੱਕ ਨੰਬਰ ਹੋਊਗੀ।
ਮੁੱਲ ਜਾਇਜ਼ ਨੇ, ਕੁਆਲਿਟੀ ਚੰਗੀ ਆ ਬਾਈ, ਕੁਆਲਿਟੀ ਇੱਕ ਨੰਬਰ ਆ, ਪ੍ਰਿੰਟ ਬਰੀਡ ਓਕੇ ਆ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ ਬਈ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਆਹ ਹੁਣ ਗੱਬਣ ਬੱਚੀ ਦੇਖ ਲੈ ਡਾਕਟਰ, ਹੱਥ ਮੁੱਕੇ ਪਏ ਹੈਗੇ।
ਮੈਂ ਕਹਿੰਦਾ ਕਿਆ ਬਾਤਾਂ ਯਾਰ, ਅਡਰ ਦੀ ਜਿਹੜੀ ਫਿਟਿੰਗ ਹੈ ਇਹਨੇ ਜਿਹੜੀ ਅੱਜ ਤੋਂ ਤਿਆਰੀ ਆ ਇਹਦੀ ਬਹੁਤ ਚੰਗੀ ਤਿਆਰੀ ਆ।
ਹਾਂ ਬਈ।
ਲੈ ਦਿਨੋਂ ਦਿਨ ਕਰਮ ਵਾਲੀ ਨੇ ਲੇਵਾ ਐ ਪੂਰਾ ਪੰਡ ਵਾਲਾ ਲੈ ਕੇ ਫਿਰ ਸੂਣਾ ਬਾਈ। ਧੰਨਵਾਦ।